ਗਰੀਬ ਪਰਿਵਾਰ ਸੁੱਖ ਸਹੂਲਤਾਂ ਤੋਂ ਵਾਂਝਾ ਅਤੇ ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਦਰ-ਦਰ ਦੀਆਂ ਠੋਕਰਾਂ ਖਾ ਰਹੇ ਪਰਿਵਾਰ। ਦੱਸਦੇ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਅਧੀਨ ਪੈਂਦੇ ਵਾਸੀ ਕੋਟ ਖਾਲਸਾ ਦੇ ਰਹਿਣ ਵਾਲੇ ਇੱਕ ਦੁਖੀ ਗਰੀਬ ਪਰਿਵਾਰ ਤੇ ਪੀੜਤਾ ਕਮਲਜੀਤ ਕੌਰ, ਵਿਧਵਾ ਪਤਨੀ ਜੱਸਾ ਸਿੰਘ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਕਿਹਾ ਕਿ ਮੇਰਾ ਪਤੀ ਬਹੁਤ ਬਿਮਾਰ ਰਹਿੰਦਾ ਸੀ ਅਤੇ ਇਲਾਜ ਕਰਵਾਉਣ ਲਈ ਸਾਡੇ ਕੋਲ ਪੈਸੇ ਵੀ ਨਹੀਂ ਸੀ। ਫਿਰ ਵੀ ਆਪਣਾ ਘਰ ਮਕਾਨ ਵੇਚ ਕੇ ਉਸਨੇ ਆਪਣੇ ਪਤੀ ਦਾ ਇਲਾਜ ਕਰਵਾਇਆ, ਪਰ ਉਸਦਾ ਪਤੀ ਨਹੀਂ ਬਚ ਸਕਿਆ ਅਤੇ ਉਸਨੇ ਕਿਹਾ ਹੈ ਕਿ ਉਹ ਬੱਚਿਆਂ ਨੂੰ ਲੈ ਕੇ ਕਿਰਾਏ ਦੇ ਧੱਕੇ ਧੂੜੇ ਖਾ ਰਹੇ ਹਨ। ਉੱਥੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਪੰਜਾਬ ਸਰਕਾਰ ਦੀ ਵੱਖ-ਵੱਖ ਸੰਸਥਾਵਾਂ ਤੋਂ ਮੰਗ ਕਰਦੇ ਹਾਂ ਕਿ ਸਾਡੀ ਮਾਲੀ ਸਹਾਇਤਾ ਕੀਤੀ ਜਾਵੇ। ਅੰਮ੍ਰਿਤਸਰ ਤੋਂ ਬਿਊਰੋ ਚੀਫ ਮਲਕੀਤ ਸਿੰਘ ਚਿੰਦਾ ਅਤੇ ਨਾਲ ਨਵਨੀਤ ਕੌਰ ਅਟਵਾਲ ਤੇ ਲਵਪ੍ਰੀਤ ਕੌਰ ਅਟਵਾਲ ਦੀ ਰਿਪੋਰਟ।
ਮੈਂ Total India News ਚੈਨਲ ਤੋਂ ਪੱਤਰਕਾਰ ਨਵਨੀਤ ਕੌਰ ਅਟਵਾਲ। ਅੱਜ ਅਸੀਂ ਪਹੁੰਚ ਚੁੱਕੇ ਹਾਂ ਅੰਮ੍ਰਿਤਸਰ, ਜਿੱਥੇ ਕਿ ਕੋਟ ਖਾਲਸਾ ਦੇ ਗਰੀਬ ਪਰਿਵਾਰ ਦੇ ਨਾਲ ਅੱਜ ਗੱਲਬਾਤ ਕਰਦੇ ਹਾਂ। ਹਾਂਜੀ।
ਅਸੀਂ ਜੀ ਇੱਕ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਦੇ ਸਾਂ ਜੀ ਕਿ ਸਾਡਾ ਘਰ ਬਾਹਰੋਂ ਨਹੀਂ ਹੈਗਾ। ਮੇਰਾ ਘਰ ਵਾਲਾ ਜਿਹੜਾ ਸੀ, ਕਾਰਨ ਇਹ ਆ ਕਿ ਮੇਰੇ ਘਰ ਵਾਲੇ ਦੀ ਡੈਥ ਹੋ ਚੁੱਕੀ ਹੈ। ਬਹੁਤ ਬਿਮਾਰ ਸੀ, ਉਹਨਾਂ ਦੇ ਗੁਰਦੇ ਖਰਾਬ ਸੀ। ਜਗ੍ਹਾ ਵੇਚ ਕੇ ਉਹਨਾਂ ਤੇ ਲਾਤੀ ਤੇ ਬੱਚੇ ਮੇਰੇ ਧੱਕੇ ਖਾਣ ਡਏ ਤੇ ਮੈਂ ਵੀ ਖਾਣ ਡਈ ਤੇ ਬਹੁਤ ਮੁਸ਼ਕਲ ਹੈ। ਹੁਣ ਰੋਡ ਦੇ ਉੱਤੇ ਆ ਗਏ ਆਪਾਂ। ਬੱਚੇ ਵਿਚਾਰੇ ਦਿਹਾੜੀ ਲਾ ਲੈਂਦੇ, ਖਾ ਲੈਂਦੇ ਨੇ ਤੇ ਭੁੱਖਿਆਂ ਵਾਲਾ ਹਿਸਾਬ ਸੀ ਸਾਡਾ ਤੇ ਬਹੁਤ।
ਹਾਂਜੀ, ਤੁਹਾਡੀ ਕੀ ਸਮੱਸਿਆ ਵਾ?
ਸਾਡੀ ਘਰ ਦੀ ਜਗ੍ਹਾ ਵੀ ਨਹੀਂ ਹੈਗੀ, ਵਿਕ ਚੁੱਕੀ ਹੈ। ਘਰ ਵਾਲੇ ਤੇ ਲੱਗ ਗਈ ਸਾਡੀ।
ਠੀਕ ਆ, ਤੇ ਹੁਣ ਤੁਹਾਡੇ ਬੱਚੇ ਕੀ ਕਰਦੇ?
ਬੱਚੇ ਵਿਚਾਰੇ ਦਿਹਾੜੀ ਧੱਪਾ ਕਰਦੇ ਆ ਤੇ ਕਰਦੇ ਤੇ ਖਾ ਲੈਂਦੇ ਨੇ ਤੇ ਭੁੱਖੇ ਬਹਿਣ ਵਾਲਾ ਕੰਮ।
ਕੀ ਮੰਗ?
ਸਾਡੀ ਇਹ ਮੰਗ ਆ ਕਿ ਸਾਨੂੰ ਪਲਾਟ ਦਿੱਤਾ ਜਾਵੇ, ਬੱਚੇ ਮੇਰੇ ਧੱਕੇ ਖਾਣ ਡਏ ਤੇ ਘਰ ਦਿੱਤਾ ਜਾਵੇ, ਘਰ ਦਿੱਤਾ ਜਾਵੇ। ਬਹੁਤ ਧੱਕੇ ਥੋੜੇ ਕਰ।